ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਤੇ ਤੁਹਾਨੂੰ ਅੱਜ ਦਿਖਾਵਾਂਗੇ ਇੱਕ ਆਪਣੇ ਕਿਸਾਨ ਵੀਰ ਗੁਰਜਿੰਦਰ ਸਿੰਘ ਜਿਨ੍ਹਾਂ ਦਾ ਨਾਮ ਆ, ਉਹਨਾਂ ਨੇ ਡੈਰੀ ਦਾ ਕੰਮ ਸਟਾਰਟ ਕੀਤਾ ਤੇ ਜਿਨ੍ਹਾਂ ਦਾ ਡੈਰੀ ਦੇ ਕੰਮ ਦੇ ਵਿੱਚ ਵਿੱਚ ਜਿਨ੍ਹਾਂ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਜਿਵੇਂ ਕਿ ਖੋਆ ਤੇ ਘਿਓ, ਦੇਸੀ ਘੀ ਹੋ ਗਿਆ, ਸਾਰਾ ਕੁਝ ਆਪ ਤਿਆਰ ਕਰਦੇ ਨੇ। ਆਓ ਹੁਣ ਆਪਾਂ ਮਿਲਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਡੈਰੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿਸਾਨ ਡੈਰੀ ਦਾ ਬੋਰਡ ਲੱਗਿਆ ਹੋਇਆ ਹੈ। ਇੱਥੇ ਇਹ ਇਹਨਾਂ ਨੇ ਆਪਣਾ ਜਿਹੜੇ ਆਪਣੇ ਕਿਸਾਨ ਵੀਰ ਨੇ ਗੁਰਜਿੰਦਰ ਸਿੰਘ, ਉਹਨਾਂ ਨੇ ਆਪਣਾ ਡੈਰੀ ਦਾ ਕੰਮ ਸਟਾਰਟ ਕੀਤਾ। ਇਹ ਮੇਨ ਪਟਿਆਲੇ ਸ਼ਹਿਰ ਦੇ ਵਿੱਚ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਇਸ ਸਾਈਡ ਤੋਂ ਪਟਿਆਲੇ ਤੋਂ ਜਦੋਂ ਆਪਾਂ ਆਉਂਦੇ ਹਾਂ ਤੇ ਇੱਥੇ ਅੱਗੇ ਫਿਜ਼ੀਕਲ ਕਾਲਜ ਆ ਜਾਂਦਾ ਆ। ਫਿਜ਼ੀਕਲ ਕਾਲਜ ਤੋਂ ਬਿਲਕੁਲ ਸਟ੍ਰੇਟ ਆ ਕੇ ਤੁਸੀਂ ਇਸ ਜਗ੍ਹਾ ਦੇ ਉੱਪਰ ਇਹ ਜਿਹੜੀ ਕਲੋਨੀ ਹੈ ਸੇਵਕ ਕਲੋਨੀ, ਤੇ ਸੇਵਕ ਕਲੋਨੀ ਇਸ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਇਹ ਡੈਰੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਡੈਰੀ। ਤੇ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਨਾਲ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਵਿੱਚ ਮਤਲਬ ਕੀ ਕੀ ਚੀਜ਼ ਰੱਖਦੇ ਨੇ, ਕਿਵੇਂ ਕਿਵੇਂ ਇਹ ਬਣਾਉਂਦੇ ਨੇ, ਕੀ ਕੀ ਗਰਮ ਕਰਦੇ ਨੇ। ਆਜੋ ਆਪਾਂ ਦੇਖੀਏ, ਚੱਲਦੇ ਹਾਂ ਆਪਾਂ ਅੰਦਰ। ਤੇ ਤੁਹਾਨੂੰ ਪਹਿਲਾਂ ਮੈਂ ਦਿਖਾਉਣਾ ਚਾਹੂੰਗਾ ਇਹ ਆਪਣਾ ਘਰ, ਜਿਵੇਂ ਘਰ ਦੇ ਦੁੱਧ ਦਾ ਸਾਰਾ ਇਹਨਾਂ ਦਾ ਆਪਣਾ ਫਾਰਮ ਹੈ ਤੇ ਆਪਣੇ ਫਾਰਮ ਦੇ ਨਾਲ ਨਾਲ ਇਹ ਤੁਸੀਂ ਦੇਖ ਸਕਦੇ ਹੋ ਮਸ਼ੀਨ ਪਈ ਹੈ ਸਾਰੀ ਬਾਹਰ। ਇਹ ਆਪਣਾ ਜਿਹੜਾ ਖੋਆ ਕੱਢ ਕੇ ਬਰਫੀ ਬਣਾਉਂਦੇ ਨੇ ਤੇ ਨਾਲ ਹੋਰ ਕੀ ਕੀ ਰੱਖਦੇ ਨੇ। ਆਜੋ ਆਪਾਂ ਚੱਲਦੇ ਹਾਂ, ਕਰਦੇ ਹਾਂ ਗੱਲ। ਕੀ ਹਾਲ ਚਾਲ ਨੇ ਜੀ? ਤੇ ਤੁਹਾਡੇ ਕੋਲ ਕੀ ਖਾਸ ਆ ਕਿ ਜਿਹੜਾ ਤੁਹਾਡੇ ਕੋਲ ਪਟਿਆਲਾ ਦੇ ਵਾਸੀ ਜਿਹੜੇ ਲੋਕ ਨੇ ਉਹ ਤੁਹਾਡੇ ਕੋਲ ਆ ਕੇ ਦੁੱਧ ਦਾ ਸਮਾਨ ਜਾਂ ਕੁਝ ਵੀ ਖਰੀਦਣ, ਤੁਸੀਂ ਇਸ ਚੀਜ਼ ਲਈ ਕਿਵੇਂ ਕਹਿ ਸਕਦੇ ਹੋ ਸਾਡੀ ਇਹ ਚੀਜ਼ ਹੋਰਾਂ ਡੈਰੀ ਨਾਲੋਂ ਵੱਖਰੀ ਆ ਤੇ ਅਸੀਂ ਕੁਝ ਸਪੈਸ਼ਲ ਲੈ ਕੇ ਆਏ ਹਾਂ?
ਵੀਰੇ, ਇੱਕ ਤਾਂ ਆਪਣਾ ਫਾਰਮ ਹੈ, ਆਪਣਾ ਹੀ ਆ।
ਅੱਛਾ, ਤੁਹਾਡਾ ਆਪਣਾ ਫਾਰਮ ਹੈ।
ਹਾਂਜੀ, ਹਾਂਜੀ।
ਓਕੇ।
ਤੇ ਉਹ ਚੀਜ਼ ਦੀ ਆਪਾਂ ਗਰੰਟੀ ਦੇ ਸਕਦੇ ਹਾਂ।
ਠੀਕ ਹੈ।
ਤੇ ਦੁੱਧ ਦੀ ਕੁਆਲਿਟੀ ਵਾਈਜ਼ ਆਪਣਾ ਵਧੀਆ ਹੋਊਗਾ।
ਠੀਕ ਹੈ।
ਪਨੀਰ ਪਿਓਰ ਆ ਚੀਜ਼, ਦਹੀਂ ਦਾ।
ਠੀਕ ਹੈ। ਤੇ ਦੁੱਧ ਦੇ ਨਾਲ ਨਾਲ ਹੋਰ ਕੀ ਕੀ ਪ੍ਰੋਡਕਟ ਤੁਸੀਂ ਬਣਾਉਂਦੇ ਹੋ ਦੁੱਧ ਦੇ?
ਵੀਰੇ, ਖੋਆ।
ਖੋਆ ਬਣਾਉਂਦੇ ਹੋ ਆਪ, ਠੀਕ ਹੈ। ਤੇ ਹੋਰ ਪੰਜੀਰੀ ਵਗੈਰਾ ਕੁਝ?
ਪੰਜੀਰੀ ਬਣਾਉਂਦੇ ਆ ਵੀਰੇ।
ਠੀਕ ਹੈ, ਦੁੱਧ, ਦਹੀਂ, ਲੱਸੀ।
ਸਭ ਬਣਾਉਂਦੇ।
ਠੀਕ ਹੈ ਜੀ। ਤੇ ਆਪਣੇ ਇਹਦੇ ਵਿੱਚ ਤੁਸੀਂ ਆਹ ਜਿਹੜਾ ਦੇਸੀ ਘਿਓ ਮਤਲਬ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ, ਹਾਂਜੀ ਵੀਰੇ।
ਇਹ ਵੀ ਤੁਹਾਡਾ ਆਪਣਾ ਤਿਆਰ ਕੀਤਾ ਹੋਇਆ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਕੋਲ ਹੋਰ ਵੀ ਸਾਰੇ ਫੈਸਿਲਿਟੀ, ਹੋਰ ਵੀ ਜਿਹੜਾ ਸਮਾਨ ਪਿਆ ਸਾਰਾ ਸ਼ਾਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਔਰ ਇਹਨਾਂ ਦੇ ਕੋਲ ਜਿਹੜਾ ਸਰੋਂ ਦਾ ਤੇਲ ਵੀ ਪਿਆ, ਤੁਸੀਂ ਬੋਤਲਾਂ ਦੇਖ ਸਕਦੇ ਹੋ। ਇਹ ਵੀ ਇਹਨਾਂ ਦੇ ਜਿਹੜਾ ਇੱਕ ਆਪ ਤੇ ਆਪ ਕਢਵਾ ਕੇ ਇਹ ਆਪ ਸਰੋਂ ਬੀਜਦੇ ਆ ਖੇਤ ਦੇ ਵਿੱਚ, ਉਹਨੂੰ ਆਪ ਕਢਾ ਕੇ ਥੋੜ੍ਹੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਇੱਥੇ ਰੱਖਦੇ ਆ। ਤੇ ਹੁਣ ਇਹਨਾਂ ਦੇ ਕੋਲ ਹੋਰ ਵੀ ਬਹੁਤ ਬਹੁਤ ਚੀਜ਼ਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਸਫਾਈ ਦਾ ਤੁਸੀਂ ਪੂਰਾ ਧਿਆਨ ਦੇਖ ਸਕਦੇ ਹੋ, ਕਿੰਨਾ ਸਫਾਈ ਦਾ ਕਿੰਨਾ ਧਿਆਨ ਰੱਖਿਆ ਗਿਆ। ਨਹੀਂ, ਅੱਜ ਕੱਲ੍ਹ ਆਪਾਂ ਡੈਰੀਆਂ ਦੇ ਵਿੱਚ ਜਾਂਦੇ ਹਾਂ, ਡੈਰੀਆਂ 'ਚ ਹੁੰਦੀਆਂ ਜ਼ਰੂਰ ਨੇ, ਉੱਥੇ ਮੱਖੀਆਂ ਵਗੈਰਾ ਜਿੰਨਾ ਕੁਛ, ਕੋਈ ਐਡੀ ਉਹ ਨਹੀਂ ਹੁੰਦੀ। ਬਹੁਤ ਵਧੀਆ ਹਰ ਇੱਕ ਚੀਜ਼ ਦੀ ਇੱਕ ਮੇਨਟੇਨ ਕਰਕੇ ਰੱਖੀ ਹੋਈ ਹੈ। ਜੋ ਵੀ ਚੀਜ਼ਾਂ, ਜੋ ਆਪਾਂ ਪੈਕਿੰਗ ਵਾਲੀ ਚੀਜ਼ਾਂ ਵੀ ਇਹ ਰੱਖਦੇ ਹਾਂ, ਉਹ ਵੀ ਸਫਾਈ ਦੇ ਨਾਲ ਤੇ ਉਹ ਪੂਰੀ ਡੇਟ ਦੇ ਅਕੋਰਡਿੰਗ ਹੁੰਦੀ ਹੈ। ਇਹ ਨਹੀਂ ਹੈਗਾ ਵੀ ਜਿਵੇਂ ਬਹੁਤ ਬਹੁਤ ਪੁਰਾਣਾ ਮਾਲ ਪਿਆ ਰਹਿੰਦਾ, ਉੱਦਾਂ ਨਹੀਂ ਹੈਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਹਰਲੀ ਸਾਈਡ ਤੇ ਇਹਨਾਂ ਦੇ ਕੋਲ ਜਿਹੜੀ ਇੱਕ ਹੋਰ ਚੀਜ਼ ਹੈ, ਜਿਵੇਂ ਹੁਣ ਦੁੱਧ, ਦਹੀਂ, ਲੱਸੀ ਹੁੰਦੀ ਆ। ਤੇ ਬਾਈ ਜੀ, ਤੁਹਾਡੇ ਕੋਲ ਜਿਹੜੀ ਲੱਸੀ, ਆਹ ਆਪਣੇ ਦੁੱਧ ਆ ਜਿਹੜਾ, ਉਹ ਕਿੰਨੇ ਰੁਪਏ ਰੇਟ ਤੋਂ ਕਿੰਨੇ ਤੱਕ ਸਟਾਰਟ ਹੁੰਦਾ ਤੇ ਕੀ ਹਿਸਾਬ ਕਿਤਾਬ ਉਹਦਾ ਰੇਟ ਦਾ?
ਵੀਰੇ, ਇੱਕ ਜਿਹੜਾ ਆਪਣਾ 60 ਰੁਪਏ ਆ, ਉਹ 5 ਫੈਟ ਦਾ ਜੀ। ਜਿਹੜਾ ਆਪਣਾ 70 ਰੁਪਏ ਆ, ਉਹ 6.5 ਫੈਟ ਦਾ ਜੀ।
ਠੀਕ ਹੈ, ਜਿਹੜਾ 70 ਰੁਪਏ ਵਾਲਾ ਦੁੱਧ ਆ ਉਹ 6.5 ਫੈਟ ਆਊਗੀ, ਜਿਹੜਾ ਜਿਹੜਾ ਕਿੰਨੇ ਵਾਲਾ ਦੱਸਿਆ ਸੀ ਦੂਜਾ?
ਇੱਕ ਆਪਣਾ 5 ਫੈਟ ਦਾ ਜੀ, ਉਹ 60 ਰੁਪਏ ਜੀ।
ਇੱਕ 5 ਫੈਟ ਵਾਲਾ, ਉਹ ਕੀ? ਉਹ 60 ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦਾ ਜਿਹੜਾ ਦੁੱਧ ਹੈ ਉਹ ਬਿਲਕੁਲ ਆਪਣਾ, ਇਹਨਾਂ ਦਾ ਆਪਣਾ ਫਾਰਮ ਹੈ ਆਪਣਾ ਇਹਨਾਂ ਦਾ ਸਾਰਾ।
ਅਤੇ ਗਾਂ ਦਾ ਵੀ ਵੀਰੇ 60 ਰੁਪਏ ਕਿੱਲੋ।
ਹੈ?
ਗਾਂ ਦਾ।
ਗਾਂ ਦਾ ਦੁੱਧ ਵੀ ਜਿਹੜਾ ਉਹ 60 ਰੁਪਏ ਕਿਲੋ ਤੇ ਸਾਰਾ ਆਪਣਾ ਫਾਰਮ ਹੈ ਇਹਨਾਂ ਦਾ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਲਿਆ ਕੇ ਉਸ ਜਗ੍ਹਾ ਦੇ ਵਿੱਚ ਆਪਣਾ ਡਰਮ ਰੱਖ ਦਿੰਦੇ ਨੇ ਤੇ ਫਰੈਸ਼ ਰੱਖਦੇ ਆ। ਕੋਈ ਐਂ ਨਹੀਂ ਵੀ ਮੱਖੀਆਂ ਜਾਂ ਕੁਛ ਵੀ ਇਦਾਂ ਦਾ ਕੋਈ ਇਸ ਚੀਜ਼ ਦੇ ਵਿੱਚ, ਉਹ ਇਹ ਚੀਜ਼ਾਂ ਤੋਂ ਬਹੁਤ ਬਚਾ ਕੇ ਰੱਖਦੇ ਆ। ਤੇ ਮੈਂ ਉਮੀਦ ਕਰਦਾ ਤੁਹਾਨੂੰ ਪਟਿਆਲਾ ਵਾਸੀਆਂ ਨੂੰ ਮੈਂ ਦੱਸੂੰਗਾ ਕਿ ਤੁਸੀਂ ਜ਼ਰੂਰ ਇਸ ਜਗ੍ਹਾ ਦੇ ਉੱਪਰ ਵਿਜ਼ਿਟ ਕਰੋ ਤੇ ਆ ਕੇ ਜੋ ਵੀ ਸਮਾਨ ਲੈਣਾ ਤੁਸੀਂ ਇਸ ਜਗ੍ਹਾ ਦੇ ਉੱਪਰ ਲਓ ਤੇ ਸਾਫ਼ ਸਫਾਈ ਤੇ ਸ਼ੁੱਧ ਚੀਜ਼ ਜਿਹੜੀ ਆਪਣੇ ਨੂੰ ਖਾਣ ਨੂੰ ਮਿਲਦੀ ਆ, ਇਹ ਵੀ ਇੱਕ ਸੇਵਾ ਦਾ ਕੰਮ ਹੈ ਜੋ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਪ੍ਰੋਵਾਈਡ ਕਰ ਰਿਹਾ। ਤੇ ਇਹਨਾਂ ਦਾ ਹੌਸਲਾ ਅਫਜ਼ਾਈ, ਐਡਰੈਸ ਤੇ ਇਹਨਾਂ ਦਾ ਫੋਨ ਨੰਬਰ, ਜੇ ਕਿਸੇ ਨੇ ਕੋਈ ਵੀ ਇਨਕੁਆਇਰੀ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ। ਬਾਈ ਜੀ, ਕਿਹੜੀ ਜਗ੍ਹਾ ਦੇ ਉੱਪਰ ਪੈ ਜਾਂਦੀ ਤੁਹਾਡੀ ਡੈਰੀ?
ਵੀਰੇ ਸੇਵਕ ਕਲੋਨੀ, ਨੀਅਰ ਲਹਿਲ ਕਲੋਨੀ ਆ ਅਤੇ ਆਪਣੇ ਡੈਰੀ ਦੇ ਸਾਹਮਣੇ ਮੱਗੂ PG ਹੈ ਜੀ।
ਠੀਕ ਹੈ ਜੀ। ਇੱਥੇ ਇਹ ਸੇਵਕ ਕਲੋਨੀ ਦੇ ਵਿੱਚ ਬਣੀ ਹੋਈ ਹੈ, ਸਾਹਮਣੇ ਇਹਨਾਂ ਦੇ ਕੋਈ PG ਆ, ਮੱਗੂ PG, ਤੇ ਨਾਲ ਤੋਂ ਮੈਂ ਦੱਸਿਆ ਪਹਿਲਾਂ ਵੀ ਦੱਸ ਚੁੱਕੇ ਆ ਕਿ ਫਿਜ਼ੀਕਲ ਕਾਲਜ ਆ ਸਾਹਮਣੇ। ਤੁਸੀਂ ਉਸ ਰੋਡ ਦੇ ਉੱਪਰ ਅੱਗੇ ਆਉਣਾ ਆ ਤੇ ਅੱਗੇ ਆ ਕੇ ਤੁਹਾਡਾ ਮੋਬਾਈਲ ਨੰਬਰ ਕੀ ਆ ਬਾਈ ਜੀ?
ਵੀਰੇ 99148
99148
35006।
35006। ਅਗਰ ਕਿਸੇ ਨੇ ਵੀ ਕੋਈ ਵੀ ਇਨਕੁਆਇਰੀ ਕਰਨੀ, ਦੁੱਧ ਕਿਸੇ ਨੂੰ ਵੱਧ ਆਰਡਰ ਵੀ ਇਹ ਕਰਦੇ ਆ, ਪੈਲਸਾਂ ਦੇ ਵਿੱਚ ਵੀ ਦਿੰਦੇ ਆ ਜਾਂ ਕੋਈ ਪਨੀਰ, ਦੁੱਧ, ਦਹੀਂ, ਲੱਸੀ, ਉਹ ਚੀਜ਼ ਉਹ ਕਰ ਸਕਦੇ ਆ। ਤੇ ਇਹਨਾਂ ਨੇ ਇਸ ਜਗ੍ਹਾ ਦੇ ਉੱਪਰ ਆਈਸਕ੍ਰੀਮ ਦਾ ਹੀ ਪੂਰਾ ਪੂਰਾ ਪ੍ਰਬੰਧ ਕੀਤਾ। ਤੁਸੀਂ ਕਿਸੇ ਵੀ ਨੇ ਆਈਸਕ੍ਰੀਮ ਵਗੈਰਾ ਕੁਝ ਵੀ ਖਰੀਦਣੀ ਹੋਵੇ ਤਾਂ ਇੱਕ ਵਧੀਆ, ਜੇ ਕਿਸੇ ਨੇ ਵੱਧ ਮਾਤਰਾ ਵੀ ਦੁੱਧ ਖਰੀਦਦਾ ਤਾਂ ਉਹਨੂੰ ਇਹ ਲੈਸ ਕਰਕੇ ਵੀ ਹੀ ਲਾਉਂਦੇ ਨੇ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਓਗੇ ਤੇ ਇਹਨਾਂ ਦਾ ਹੌਸਲਾ ਆ ਕੇ ਇਹਨਾਂ ਨੂੰ ਵੱਧ ਤੋਂ ਵੱਧ ਹੌਸਲਾ ਦਿਓ ਤਾਂ ਕਿ ਇਹਨਾਂ ਦਾ ਹੋਰ ਹੌਸਲਾ ਵਧੇ, ਤਾਂ ਕਿ ਇਹ ਆਪਣਾ ਕੰਮ ਹੋਰ ਵਧਾਉਣ ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣ। ਓਕੇ ਜੀ।